ਹਰਪ੍ਰੀਤ।
ਸਤਿ ਸ਼੍ਰੀ ਅਕਾਲ, ਆਜੋ ਆਜੋ।
ਮੈਂ ਤੇ ਕਿਹਾ ਕਿਤੇ ਗਈ ਹੈ, ਬੂਹੇ ਖੁੱਲੇ ਆ।
ਨਹੀਂ ਨਹੀਂ, ਜਾਣਾ ਕਿੱਥੇ, ਸਕੂਲੋਂ ਆਈ ਹੈ ਤੇ ਸੋ ਗਈ। ਬੈਠੋ ਤੁਸੀਂ।
ਸੋ ਗਈ ਆ?
ਹਾਂਜੀ।
ਹੋਰ?
ਹਾਂਜੀ।
ਕੀ ਹਾਲ ਚਾਲ ਹੈ?
ਪਾਣੀ ਲੈ ਕੇ ਆਈ, ਬੈਠੋ ਤੁਸੀਂ।
ਨਹੀਂ, ਪਾਣੀ ਨਹੀਂ ਲੋੜ ਮੈਨੂੰ, ਬਹਿ ਜਾਓ।
ਅੱਛਾ।
ਹੋਰ ਸੁਣਾਓ, ਠੀਕ ਠਾਕ ਹੈ?
ਬਹੁਤ ਵਧੀਆ।
ਚਲੋ ਵਧੀਆ ਚਾਹੀਦਾ ਵਾ।
ਹਾਂਜੀ ਹਾਂਜੀ।
ਆਉਂਦਾ ਇਹਦੇ ਪਾਪਾ ਦਾ ਫੋਨ?
ਹਾਂਜੀ ਹਾਂਜੀ।
ਚੱਲ।
ਥੋੜੀ ਦੇਰ ਹੀ ਹੋਈ ਹੈ, ਫੋਨ ਕਰਕੇ ਹਟੀ ਹਾਂ।
ਚਲੋ ਵਧੀਆ, ਹੋਰ?
ਬਸ ਚਾਹ ਬਣਾਉਣ ਲੱਗੀ ਸੀ, ਮੈਂ ਕਿਹਾ ਇਹਨੂੰ ਸਵਾ ਦਾਂ। ਚਲੋ ਆ ਗਏ ਹੋ, ਵਧੀਆ ਟਾਈਮ ਆ ਗਏ ਹੋ, ਪੀਨੇ ਆ ਚਾਹ ਪਾਣੀ। ਹੋਰ
ਆਹੋ, ਚਾਹ ਹੀ ਲੱਗੀ ਹਾਂ ਮੈਂ ਵੀ ਬਣਾਉਣ ਤੇ ਖੰਡ ਮੁੱਕੀ ਸੀ।
ਕੋਈ ਗੱਲ
ਤੇ ਮੈਂ ਚੱਲ ਹਰਪ੍ਰੀਤ ਵੱਲੋਂ ਕੌਲੀ ਫੜ ਲਿਆਉਣੀ, ਇੰਨੀ ਦੁਪਹਿਰੇ ਕਿੱਥੇ ਦੁਕਾਨ ਤੇ ਜਾਊਂ, ਤੈਨੂੰ ਪਤਾ ਦੁਕਾਨਾਂ ਤੇ ਕਿਤੇ ਲਾਗੇ ਹੈ ਨਹੀਂ।
ਕੋਈ ਗੱਲ ਨਹੀਂ, ਦੇ ਦੇਣੀ ਖੰਡ। ਹੋਰ ਸੁਣਾਓ?
ਹੋਰ ਬਸ ਵਧੀਆ।
ਠੀਕ ਹੈ ਗੁੜੀਆਂ ਤੁਹਾਡੀਆਂ, ਘਰ ਪਰਿਵਾਰ ਸਭ ਠੀਕ ਹੈ?
ਹਾਂਜੀ ਹਾਂਜੀ, ਸਭ ਵਧੀਆ।
ਠੀਕ ਹੈ।
ਤੂੰ ਸੁਣਾ?
ਮੈਂ ਬਸ ਨਾ ਸ਼ਾਮੀ ਜਰਾ ਜਾਣਾ ਕਿਤੇ, ਤੇ ਮੈਂ ਤੁਹਾਨੂੰ ਬੁਲਾਣਾ ਹੀ ਸੀ ਕਿ ਮੇਰਾ ਨਾ ਥੋੜਾ ਸ਼ਾਮੀ ਦਾ ਚੌਂਕਾ ਥੋੜਾ ਸਾਂਭ ਲਿਓ ਇਹਦਾ, ਰਾਤ ਦੀ ਸਬਜ਼ੀ ਬਣਾ ਦਿਓ। ਕਰ ਦੋਗੇ ਇਹਦਾ?
ਕੋਈ ਨਹੀਂ, ਮੈਂ ਬਣਾ ਦੂੰਗੀ।
ਪੰਜ ਛੇ ਫੁਲਕੇ ਬਣਾਣੇ ਬਸ, ਜ਼ਿਆਦਾ ਨਹੀਂ।
ਕੋਈ ਗੱਲ ਨਹੀਂ, ਤੂੰ ਹੋ ਆਈਂ ਬੇਫਿਕਰ ਹੋ ਕੇ।
ਚਲੋ, ਸਬਜ਼ੀ ਬਣਾਓਗੇ ਥੋੜੀ ਤੁਸੀਂ ਲੈ ਲਿਓ, ਆਪਣੇ ਵੱਲ ਲੈ ਜਿਓ ਤੇ ਮੇਰੇ ਵੱਲ ਰੱਖ ਦੇਣਾ।
ਮੈਂ ਕਿਹਾ ਤੂੰ ਟੈਨਸ਼ਨ ਨਾ ਲੈ।
ਚਲੋ, ਤੁਸੀਂ ਆ ਹੀ ਗਏ, ਗੱਲ ਹੋ ਗਈ।
ਮੇਰੀ ਗੱਲ ਸੁਣ।
ਹਾਂਜੀ।
ਆਪਣੀ ਜਠਾਣੀ ਦੀ ਸੁਣਾ।
ਛੱਡੋ ਪਰੇ ਉਹਨੂੰ, ਕੀ ਕਰਨਾ। ਹਾਂ।
ਕੀ ਗੱਲ, ਆਉਂਦੀ ਜਾਂਦੀ ਨੀ ਤੇਰੇ ਵੱਲ? ਜੋ ਅੱਡ ਹੋਈ ਆ, ਮੈਂ ਤੇ ਕਦੀ ਵੇਖੀ ਨੀ ਤੇਰੇ ਵੱਲ ਆਉਂਦੀ ਜਾਂਦੀ।
ਮੈਂ ਮੂੰਹ ਹੀ ਨਹੀਂ ਲਾਉਂਦੀ ਆਪ। ਦੇਖੋ ਜੀ, ਬੁਲਾਵਾਂਗੀ, ਚਾਰ ਉਹਦੀਆਂ ਸੁਣਾਂਗੀ, ਦੋ ਆਪਣੀਆਂ ਦੱਸਾਂਗੀ, ਫਿਰ ਤੁਹਾਨੂੰ ਪਤਾ ਫਿਰ ਅੱਡ ਹੋ ਗਏ ਆਂ, ਚੰਗਾ ਹੋਇਆ ਵਾ, ਹਨਾ?
ਪਰ ਫਿਰ ਵੀ ਅੱਡ ਤੇ ਚਲੋ ਹੋਣਾ ਹੁੰਦਾ ਵਾ, ਪਰ ਦਰਾਣੀ ਜਠਾਣੀ ਚ ਗੱਲਬਾਤ ਤੇ ਕਰਨੀ ਚਾਹੀਦੀ ਇੱਕ ਦੂਜੇ ਨੂੰ।
ਉਹ ਕਰਦੀ ਹੈ, ਮੈਂ ਨੀ ਮੂੰਹ ਲਾਉਂਦੀ, ਵੈਸੇ ਹੀ ਐਵੇਂ। ਫਿਰ ਕਦੀ ਸੂਟਾਂ ਵੱਲ ਧਿਆਨ, ਕਦੀ ਮੇਕਅਪ ਵੱਲ ਧਿਆਨ, ਫਿਰ ਉਹ ਆਪਣੀਆਂ ਰੰਡੀ ਰੋਣਾ ਪਤਾ ਨੀ ਕੀ ਸੁਣਾਉਂਦੀ ਰਹਿੰਦੀ ਹੈ।
ਭੈਣ, ਵੈਸੇ ਮੈਂ ਨਾ, ਤੂੰ ਇਹ ਗੱਲ ਬਿਲਕੁਲ ਸਹੀ ਕਹੀ। ਜਠਾਣੀ ਤੇਰੀ ਹੈ ਏਦਾਂ ਦੀ ਹੋਈ ਆ।
ਆਹੋ।
ਉਹਦਾ ਨਾ ਦੂਜਿਆਂ ਦੀ ਚੀਜ਼ਾਂ ਵੱਲ ਬੜਾ ਧਿਆਨ ਰਹਿੰਦਾ ਵਾ।
ਹਾਂਜੀ।
ਕਿ ਉਹਨੇ ਕੀ ਪਾਇਆ, ਕੀ ਲਾਇਆ। ਆਪ ਭਾਵੇਂ ਜਿੰਨਾ ਮਰਜ਼ੀ ਵੰਨ ਸਵੰਨਾ ਪਾਵੇ ਲਾਵੇ।
ਹਾਂਜੀ ਹਾਂਜੀ।
ਤੇ ਪਰ ਦੂਜਿਆਂ ਦੀ ਚੀਜ਼ਾਂ ਵੱਲ ਤੇ ਵੇਖ ਕੇ ਨਾ ਜਿਵੇਂ ਸੜ ਹੀ ਜਾਂਦੀ ਆ।
ਬਸ ਇਸ ਕਰਕੇ ਤੁਸੀਂ ਸਿਆਣੇ ਹੋ ਨਾ, ਸਮਝ ਗਏ ਜੇ ਨਾ ਸਾਰੀ ਗੱਲ।
ਤੇ ਹੋਰ।
ਪਤਾ ਕੀ, ਹੁਣ ਤੁਹਾਡੇ ਨਾਲ ਪਿਆਰ ਹੈ ਨਾ, ਤੇ ਤੁਹਾਨੂੰ ਆਪ ਹੀ ਕਹਿ ਦਈਦਾ ਵੀ ਚਲੋ ਸਬਜ਼ੀ ਲੈ ਜਾਓ, ਜੋ ਵੀ ਚਲੋ ਖੰਡ ਜਾਂ ਕੁਛ, ਉਹ ਤਾਂ ਦੇਣ ਨੂੰ ਮੇਰਾ ਦਿਲ ਹੀ ਨਹੀਂ ਕਰਦਾ।
ਨੀ ਭੈਣ, ਚੰਗੀ ਤਰ੍ਹਾਂ ਜਾਣਦੀ, ਤੇਰੇ ਤੋਂ ਪਹਿਲਾਂ ਦੀ ਜਾਣਦੀ ਆ। ਤੇਰੇ ਤੋਂ ਪਹਿਲਾਂ ਦੀ ਉਹ ਵਿਆਹੀ ਆਈ ਆ ਤੇ ਮੈਂ ਉਹ ਤੋਂ ਪਹਿਲਾਂ ਦੀ ਆਈ ਆ।
ਸਾਰੇ ਮਹੱਲੇ ਉਹਦੇ ਬਾਰੇ ਇਹੀ ਕਹਿੰਦੇ, ਕਹਿੰਦੇ ਵਧੀਆ ਕੀਤਾ ਈ ਨਹੀਂ ਬੁਲਾਉਂਦੀ। ਮੈਂ ਨਹੀਂ ਬੁਲਾਉਂਦੀ। ਘੜੀ ਕੁ ਆਂਦੀ, ਸਤਿ ਸ਼੍ਰੀ ਅਕਾਲ ਕਰਦੀ, ਚਾਹ ਪਾਣੀ ਪਿਆ ਦਈਦੀ ਬਸ।
ਜਦੋਂ ਤੁਹਾਡੀ ਸੱਸ ਹੁੰਦੀ ਸੀ ਨਾ, ਉਹਨੂੰ ਵੀ ਵਿਚਾਰੀ ਨੂੰ ਇਤਰੇ ਬਾਹਰ ਹੀ ਬਾਹਰ ਛੱਡਦੀ ਹੁੰਦੀ ਸਾਰਾ ਦਿਨ। ਤੈਨੂੰ ਤਾਂ ਕਹਿੰਦੀ ਹੋਣੀ ਮੈਂ ਸੱਸ ਨੂੰ ਬੜਾ ਸਾਂਭਦੀ ਹਾਂ।
ਕਹਿੰਦੀ ਤੇ ਇਹੀ ਹੈ, ਪਤਾ ਨਹੀਂ, ਰੱਬ ਜਾਣੇ, ਮੈਂ
ਵਿਚਾਰੀ ਬਾਹਰ ਬੈਠੀ ਪਾਣੀ ਨੂੰ ਤਰਲੇ ਮਾਰਦੀ ਹੁੰਦੀ ਸੀ, ਆਂਢੀ ਗੁਆਂਢੀ ਪਾਣੀ ਪਿਆਉਂਦੇ ਹੁੰਦੇ ਸੀ।
ਅੱਛਾ।
ਬਾਹਰ ਹੀ ਬਾਹਰ ਛੱਡਦੀ ਹੁੰਦੀ ਉਹਨੂੰ ਕੁਰਸੀ ਦੇ ਕੇ ਵੀ ਇਹਦੇ ਕੋਲ ਸਮੈਲ ਬੜੀ ਆਉਂਦੀ।
ਅੱਛਾ ਅੱਛਾ।
ਹੁਣ ਬਜ਼ੁਰਗ ਸਰੀਰ ਹੈ, ਰੋਜ਼ ਨਹੀਂ ਨਹਾਤਾ ਜਾਂਦਾ ਸੀ ਉਹਦੇ ਕੋਲ ਵਿਚਾਰੀ ਕੋਲ, ਸਿਆਲ ਕੋਲ।
ਅੱਛਾ ਅੱਛਾ।
ਉਹਨੂੰ ਬਾਹਰ ਬਾਹਰ ਛੱਡਦੀ ਹੁੰਦੀ ਸੀ ਬਸ।
ਚੱਲ ਮੈਨੂੰ ਦੇ ਖੰਡ ਭੋਰਾ, ਫਿਰ ਮੈਂ ਜਾਵਾਂ।
ਉਹ ਮੈਂ ਤੁਹਾਨੂੰ ਦੇ ਦਿੰਨੀ ਆ, ਨਿੱਕੀ ਜਿਹੀ ਕੌਲੀ ਥੋੜੀ ਦਵਾਂਗੀ ਤੁਹਾਨੂੰ ਮੈਂ। ਰੁਕੋ, ਲਿਆਂਦੀ ਹੋਈ ਆ 5 ਕਿਲੋ ਖੰਡ, ਤੁਹਾਨੂੰ ਕਿਲੋ ਦੇ ਦਿੰਨੀ ਵਿੱਚੋਂ ਮੈਂ।
ਨਹੀਂ, ਕਿਲੋ ਕੀ ਕਰਨੀ ਹੈ, ਚਾਹ ਬਣ ਜੇ ਬਸ।
ਤਾਂ ਹੀ ਮੈਂ ਕਿਹਾ ਚਾਹ ਪੀਏ, ਚਾਹ ਲਿਆਵਾਂ?
ਵੇਖ ਲਾ ਮੇਰੇ ਬੱਚੇ ਵੀ ਚੱਲ ਵੇਖ ਲਾ, ਬਣਾ ਲਿਆ ਫਿਰ।
ਗੱਲਾਂ ਕਰਦੇ ਆ ਹੋਰ।
ਖੰਡ ਵੀ ਪਰ ਮੈਨੂੰ ਦੇ ਦੇ।
ਚਾਹ ਧਰੀ ਹੋਈ ਆ, ਮੈਂ ਲਿਆਨੀ ਆ।
ਚੱਲ, ਇਹ ਵੀ ਵਾਹਵਾ ਗੱਲਾਂ ਚ ਆ ਜਾਂਦੀ ਆ। ਦੋ ਕੁ ਪਿਆਰ ਦੀਆਂ ਗੱਲਾਂ ਕਰੋ ਤੇ ਮਿੰਟ ਚ ਹੀ ਚਾਹ ਆਪ ਇੱਥੋਂ ਪੀ ਜਾਣੀ ਆ, ਨਾਲ ਕਿਲੋ ਖੰਡ ਲੈ ਜਾਣੀ ਆ। ਦੇਣ ਲੱਗਿਆ ਮੈਂ ਕੌਲੀ ਚ ਹੀ ਵਾਪਸ ਕਰਕੇ ਜਾਣੀ। ਮੈਂ ਕਿਹੜਾ ਕਿਹਾ ਮੈਨੂੰ ਕਿਲੋ ਦੇ, ਆਪਣੀ ਮਰਜ਼ੀ ਨਾਲ ਦੇਣ ਲੱਗੀ ਕਿਲੋ। ਮੈਂ ਤੇ ਉਹਨੂੰ ਕੌਲੀ ਲੈ ਕੇ ਆਈ ਹਾਂ, ਕੌਲੀ ਚ ਹੀ ਵਾਪਸ ਕਰਕੇ ਜਾਊਂ ਜਦੋਂ ਕਰਕੇ ਜਾਊਂ। ਜੇ ਅੱਵਲ ਤੇ ਦਿਲ ਕਰੂ ਤੇ ਨਾ ਵੀ ਕਰੂੰ, ਕੋਈ ਗੱਲ ਨਹੀਂ। ਇਹਨੂੰ ਬੜਾ ਪਤਾ ਲੱਗਣ ਡਿਆ ਵਾ, ਘਰ ਸਾਂਭਣਾ ਨਹੀਂ ਆਉਂਦਾ ਇਹਨੂੰ। ਤਾਈਓ ਤੇ ਜਠਾਣੀ ਨਾਲੋਂ ਅੱਡ ਹੋ ਗਈ। ਇੰਨੀ ਸਿਆਣੀ ਜਠਾਣੀ, ਉਹਦੇ ਨਾਲ ਰਲ ਕੇ ਖਾ ਨਹੀਂ ਸਕਦੀ ਸੀ ਕਿਤੇ।
ਲਓ ਜੀ।
ਬਣਾ ਵੀ ਲਈ ਚਾਹ?
ਹਾਂ, ਹਾਂ।
ਚੱਲ।
ਇੱਕ ਕੌਲੀ ਲੈ ਜਾਓ ਨਾਲ ਆਪਣੀ। ਹਾਂ, ਚਾਹ ਲਓ ਤੁਸੀਂ।
ਚੱਲ ਠੀਕ ਹੈ ਭੈਣ।
ਖੰਡ ਮੈਂ ਰੱਖ ਦਿੱਤੀ ਬਾਹਰ ਟੇਬਲ ਤੇ, ਤੇ ਲੈ ਜਾਓ। ਹੋਰ ਵੀ ਕੁਛ ਚਾਹੀਦਾ ਤੇ ਦੱਸ ਦਿਓ।
ਨਹੀਂ, ਹੋਰ ਤੇ ਕੁਛ ਨਹੀਂ ਹੈ ਚਾਹੀਦਾ, ਕੋਈ ਨਹੀਂ, ਲੋੜ ਹੋ ਤੇ ਫੇਰ ਆ ਜਾਊਂ, ਕਿਹੜਾ ਦੂਰ ਆ।
ਆਹੋ, ਉਹੀ ਬਹਾਨੇ ਆ ਤੇ ਜਾਓਗੇ।
ਹੋਰ ਸੁਣਾ ਪੇਕਿਆਂ ਦਾ?
ਪੇਕੇ ਸਭ ਠੀਕ ਹੈ, ਬਸ ਹੁਣ ਸ਼ਾਮੀਂ ਮੇਰਾ ਤੁਸੀਂ ਕੰਮ ਕਰ ਦਿਓ, ਤੁਹਾਡੇ ਭਾਜੀ ਨੇ ਆ ਜਾਣਾ ਹੈ ਤੇ ਮੈਂ ਜ਼ਰੂਰੀ ਜਾਣਾ ਮੈਂ, ਠੀਕ ਹੈ?
ਠੀਕ ਠਾਕ ਹੈ ਸਾਰੇ, ਸੁੱਖ ਸਾਂਦ ਜਾਣਾ ਨਾ?
ਸੁੱਖ ਹੀ, ਹਾਂ, ਹਾਂ।
ਚੱਲ ਕੋਈ ਨਹੀਂ, ਜਾ ਤੂੰ ਦੋ ਛੱਡ ਤਿੰਨ ਦਿਨ ਲਾ ਆ, ਕੋਈ
ਤੇ ਮੈਂ ਆਵਾਂਗੀ ਨਾ, ਤੁਹਾਨੂੰ ਦੋ ਤਿੰਨ ਸੂਟ ਕੱਢ ਕੇ ਦੇਣੀ ਆ ਮੈਂ, ਠੀਕ ਹੈ?
ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਤੂੰ ਇਸ ਤਰ੍ਹਾਂ ਕਰੀਂ ਫਿਰ, ਭਾਜੀ ਦੀ ਰੋਟੀ ਦੀ ਚਿੰਤਾ ਨਾ ਕਰੀਂ।
ਠੀਕ ਹੈ।
ਤੂੰ ਸਬਜ਼ੀਆਂ ਦੋ ਤਿੰਨ ਬਣਾ ਲਿਆ ਕੇ ਨਾ ਇੱਥੇ ਰੱਖ ਜਾ।
ਸਬਜ਼ੀਆਂ ਸਭ ਪਈਆਂ।
ਆਹੋ, ਆਲੂ ਗੰਢੇ ਸਭ ਖੁੱਲ੍ਹਾ ਪਾ ਜਾ। ਮੈਂ ਆਪੇ ਬਣਾ ਦਿਆ ਕਰੂੰਗੀ ਇੱਥੋਂ।
ਬੋਰੀ ਬੋਰੀ ਪਾ ਤੀ ਸੀ ਇਹਨਾਂ ਨੇ।
ਚੱਲ ਠੀਕ ਹੈ, ਭਾਜੀ ਜੋਗੀ ਛੱਡ ਜਾ ਕਰੂੰਗੀ ਤੇ ਬਾਕੀ ਮੈਂ ਲੈ ਜਾਇਆ
ਕਰੂੰਗੀ। ਹਾਂ, ਹਾਂ, ਠੀਕ ਹੈ, ਅਸੀਂ ਕੀ ਕਰਨੀ ਹੈ।
ਚੱਲ ਪੀ ਲਾ ਚਾਹ, ਮੁੜ ਕੇ ਠੰਡੀ ਸਵਾਦ ਵੀ ਨਹੀਂ ਲੱਗਦੀ।
ਨਹੀਂ, ਨਹੀਂ, ਕੋਈ ਗੱਲ ਨਹੀਂ।
ਵੈਸੇ ਨਾਲ ਕੋਈ ਬਿਸਕੁਟ ਬਾਸਕੁਟ ਨਹੀਂ ਹੈਗੇ ਸੀ?
ਉਹ ਮੈਂ ਖੰਡ ਦੇ ਫਟਾਫਟ ਰੱਖ ਕੇ ਤੇ ਆ ਗਈ ਆ, ਮੈਂ ਲਿਆਨੀ ਆ, ਮੇਰੀ ਗੱਲ ਮੈਂ ਨਾ ਜਦੋਂ ਤੋਂ ਵੱਖਰੀ ਹੋਈ ਆ ਨਾ, ਮੈਨੂੰ ਬਸ ਇਹੀ ਪਰੇਸ਼ਾਨੀ ਆਂਦੀ ਹੈ, ਇਹਦੇ ਪਾਪਾ ਦਾ ਥੋੜਾ ਵੇਖਣਾ ਪੈਂਦਾ, ਤੁਹਾਨੂੰ ਪਤਾ ਖਾਂਦੇ ਵੀ ਤਾਜ਼ੀ ਹੈ।
ਚੱਲ ਰਹਿਣ ਦੇ ਹੁਣ, ਕੋਈ ਨਹੀਂ। ਨੀ ਭੈਣ, ਤੂੰ ਮੇਰੇ ਹੁੰਦਿਆਂ ਕਿਉਂ ਚਿੰਤਾ ਕਰਦੀ ਆ?
ਫੁਲਕੇ ਵਗੈਰਾ ਵੇਖਣ ਦਾ। ਬਸ ਤਾਂ ਹੀ ਤੇ ਤੁਹਾਡੇ ਤੇ ਮਾਣ ਹੀ ਬੜਾ ਮੈਨੂੰ।
ਟੈਨਸ਼ਨ ਫ੍ਰੀ ਹੋ ਕੇ ਜਾਇਆ ਕਰ ਜਿੱਥੇ ਜਾਣਾ ਆਉਣਾ ਹੁੰਦਾ ਵਾ।
ਠੀਕ ਹੈ।
ਬਸ ਸਮਾਨ ਘਰ ਪਾ ਜਾਇਆ ਕਰ, ਮੈਂ ਆਪੇ ਬਣਾ ਦਿਆ ਕਰੂੰਗੀ।
ਸਮਾਨ ਸਾਰਾ ਪਿਆ ਹੈ, ਤੁਹਾਨੂੰ ਕੁਛ ਵੀ ਚੀਜ਼ ਘੱਟ ਨਹੀਂ ਪੈਣੀ, ਪਤਾ ਵੀ ਹੈ ਤੁਹਾਨੂੰ ਕਿੱਥੇ ਕੀ ਪਿਆ ਵਾ, ਹਨਾ?
ਬਸ ਤੂੰ ਚਿੰਤਾ ਨਾ ਕਰ, ਕੋਈ ਗੱਲ ਨਹੀਂ।
ਹੁਣ ਮੈਂ ਬਿਸਕੁਟ ਲਿਆਵਾਂ?
ਨਹੀਂ, ਤੂੰ ਰਹਿਣ ਦੇ, ਕੋਈ ਨਹੀਂ ਹੁਣ।
ਚਲੋ ਪੀ ਲਓ।
ਚਾਹ ਠੰਡੀ ਹੋ ਜਾਣੀ ਫੇਰ ਤੂੰ ਬਿਸਕੁਟ ਲੈਣ ਜਾਏਂਗੀ।
ਅਗਲੀ ਵਾਰੀ ਤੁਹਾਨੂੰ ਬਿਸਕੁਟ ਨਾਲ, ਭੁਜੀਆ ਨਾਲ ਕੁਛ ਹੋਰ ਖਵਾ ਦਾਂਗੀ।
ਹਾਂ, ਬਸ ਠੀਕ ਹੈ।
ਕੋਈ ਆਇਆ ਲੱਗਦਾ ਨਾ, ਵੇਖਾਂ ਜ਼ਰਾ।
ਹਾਂ, ਵੇਖ ਲਾ।
ਚੱਲ ਜਾ ਹਾਂ ਤੂੰ ਤੇ, ਤਿੰਨ ਦਿਨ ਛੱਡ ਕੇ ਭਾਵੇਂ ਚਾਰ ਦਿਨ ਲਾ ਕੇ ਆ। ਮੈਂ ਤੇ ਅਰਮਾਨ ਨਾਲ ਸਵੇਰੇ ਆਪਣਾ ਕੰਮ ਨਿਬੇੜ ਕੇ ਇੱਥੇ ਆ ਜਾਇਆ ਕਰਨਾ, ਸਾਰਾ ਦਿਨ ਇੱਥੇ ਰਿਹਾ ਕਰਨਾ। ਨਾਲੇ 2-3 ਦਿਨ ਦਾ ਸਿਲੰਡਰ ਬਚੂਗਾ, ਨਾਲੇ ਏਸੀ ਲਾ ਕੇ ਇੱਥੇ ਹੀ ਪਿਆ ਕਰੂੰਗੀ। ਆਪਣੇ ਘਰ ਬੱਤੀ ਵੀ ਬਚਾਓ ਤੇ ਰਾਸ਼ਨ ਵੀ ਬਚਾਓ ਤੇ ਸਿਲੰਡਰ ਤੇ ਬਚ ਹੀ ਜਾਣਾ। ਭਾਜੀ ਨੇ ਕਿਤੇ ਕਿੰਨਾ ਕੁ ਖਾਣਾ, ਇੱਕ ਕੌਲੀ ਸਬਜ਼ੀ ਛੱਡ ਦਿਆ ਕਰਨੀ ਆ, ਆਪ ਇੱਥੇ ਬਹਿ ਕੇ ਖਾ ਲਿਆ ਕਰਨੀ, ਨਿਆਣਿਆਂ ਜੋਗੀ ਪਕਾ ਕੇ ਲੈ ਜਾਇਆ ਕਰਨੀ। ਸਾਰਾ ਦਿਨ ਇੱਥੇ ਰਿਹਾ ਕਰੂੰਗੀ।
ਇਹ ਫੋਨ ਹੀ ਨਹੀਂ ਚੁੱਕਣ ਡਏ ਹੈਗੇ।
ਸ਼ੰਮੀ ਭੈਣ ਜੀ।
ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਜੇ?
ਬਸ ਠੀਕ ਹੈ, ਤੁਸੀਂ ਸੁਣਾਓ?
ਬਸ ਵਧੀਆ, ਤੁਸੀਂ ਅੰਦਰ ਹੀ ਵੜੇ ਰਿਹਾ ਕਰੋ।
ਲਓ, ਅੰਦਰ ਹੀ ਰਹਿਣਾ, ਹੋਰ ਕੀ ਕਰਨਾ ਹੁਣ?
ਬਾਹਰ
ਬਸ ਘਰ ਦੇ ਕੰਮ ਨਹੀਂ ਮੁੱਕਦੇ, ਜਾਣਾ ਕਿੱਥੇ ਹੁੰਦਾ ਹੈ?
ਬਾਰਿਸ਼ ਪੈ ਕੇ ਹਟੀ, ਇੰਨਾ ਵਧੀਆ ਮੌਸਮ ਬਾਹਰ।
ਹੋਰ ਤੁਸੀਂ ਸੁਣਾਓ?
ਅੰਦਰ ਵੜੇ ਜੇ।
ਮੇਰੀ ਆਦਤ ਹੀ ਨਹੀਂ ਹੈ ਦੀਦੀ ਐਵੇਂ ਘਰਾਂ ਘਰਾਂ 'ਚ ਜਾਣ ਦੀ। ਬਸ ਆਪਣੇ ਘਰ ਕੰਮ ਲੱਗੇ ਰਹੀਦਾ ਵਾ, ਵਿਹਲੇ ਹੋਵੋ ਤੇ ਮਹਾਰਾਜ ਦਾ ਨਾਂ ਘੜੀ ਲੈ ਲਈਦਾ ਵਾ। ਆ ਬਾਹਰ ਅੰਦਰ ਜਾ ਕੇ ਕੀ ਕਰਨਾ? ਮੈਂ ਤੇ ਇਹਨਾਂ ਨਾਲ ਜਾਨੀ ਜਿੱਥੇ ਜਾਨੀ।
ਚੱਲ ਫੇਰ ਵੀ ਬਾਹਰ ਅੰਦਰ ਦਾ ਪਤਾ ਲੱਗਦਾ ਰਹਿੰਦਾ, ਆਂਢ ਗੁਆਂਢ ਦਾ, ਕੋਈ ਹੈਗਾ, ਕੋਈ ਕਿਤੇ ਗਿਆ, ਕੋਈ ਕਿਸ ਤਰ੍ਹਾਂ।
ਹੋਰ ਸੁਣਾਓ ਤੁਸੀਂ, ਕਿੱਦਾਂ ਆਉਣੇ ਹੋਏ ਫਿਰ?
ਬਸ ਲੱਗੀ ਹਾਂ ਫੁਲਕੇ ਲਾਉਣ ਤੇ ਆਟਾ ਥੋੜਾ ਜਿਹਾ ਘਟ ਗਿਆ ਸੀ। ਤੇ ਮੈਂ ਕਿਹਾ ਸ਼ੰਮੀ ਦੀਦੀ ਕੋਲ ਲੈ ਆਉਣੀ ਆ।
ਮੇਰੀ ਗੱਲ ਸੁਣੋ, ਪਹਿਲੇ ਵੀ ਵੱਡਾ ਪਤੀਲਾ ਆਟੇ ਦਾ ਲੈਣ ਵਾਲਾ ਤੁਹਾਡੇ ਕੋਲ, ਉਹ ਤੇ ਤੁਸੀਂ ਵਾਪਸ ਨਹੀਂ ਲੈ ਕੇ ਆਏ।
ਉਹ ਪਤਾ ਕੀ ਹੈ, ਪੀਹਣੇ ਦਿੱਤਾ ਵਾ ਚੱਕੀ ਤੋਂ, ਤੇ ਹੁਣ ਬਾਰਿਸ਼ ਹੋਣ ਲੱਗ ਪਈ ਤੇ ਮੈਂ ਬਾਰਿਸ਼ ਚ ਗਿੱਲਾ ਹੋ ਜਾਣਾ। ਸ਼ਾਮੀਂ ਮੰਗਾਉਣੀ, ਫਿਰ ਮੈਂ ਇਕੱਠਾ ਦੇ ਜਾਨੀ, ਕੋਈ ਗੱਲ ਨਹੀਂ।
ਇੱਕ ਡੂੰਘਾ ਤੁਸੀਂ ਖੰਡ ਦਾ ਭਰ ਕੇ ਖੜਿਆ ਸੀ ਮੇਰੇ ਕੋਲੋਂ, ਉਹ ਵੀ ਨਹੀਂ ਤੁਸੀਂ ਵਾਪਸ ਦਿੱਤਾ।
ਨੀ ਭੈਣ, ਚਿੰਤਾ ਨਾ ਕਰ, ਤੈਨੂੰ ਸਾਰਾ ਕੁਛ ਹੀ ਦੇ ਜੰਨੀ ਆ।
ਨਹੀਂ, ਉਹ ਤੇ ਕੋਈ ਗੱਲ ਨਹੀਂ। ਵੈਸੇ ਤੁਹਾਨੂੰ ਪਤਾ ਅੱਜ ਕੱਲ ਚੀਜ਼ਾਂ ਨਾ ਮਹਿੰਗਾਈ ਬੜੀ ਆ, ਤੇ ਆਪਣੇ ਘਰ ਹੀ ਮਸਾਂ ਸਰਦਾ ਵਾ। ਨਾਲੇ ਤੁਸੀਂ ਉਧਾਰੀ ਕਹਿ ਕੇ ਖੜੀ ਸੀ ਨਾ।
ਚੱਲ ਕੋਈ ਨਹੀਂ, ਉਹ ਦਿਮਾਗ ਚੋਂ ਨਿਕਲ ਜਾਂਦਾ ਕਿਸੇ ਵੇਲੇ।
ਹੋਰ ਸੁਣਾਓ, ਪਰਿਵਾਰ ਠੀਕ ਹੈ? ਭਾਜੀ ਠੀਕ ਨੇ?
ਸਾਰਾ ਕੁਛ ਠੀਕ ਠਾਕ, ਪਰਿਵਾਰ ਵੀ ਠੀਕ, ਭਾਜੀ ਵੀ ਠੀਕ, ਬੱਚੇ ਵੀ ਠੀਕ। ਤੂੰ ਸੁਣਾ?
ਬਹੁਤ ਵਧੀਆ, ਕਿਰਪਾ ਮਹਾਰਾਜ ਦੀ। ਵਧੀਆ
ਦਰਾਣੀ ਦੀ ਸੁਣਾ?
ਦਰਾਣੀ ਵੀ ਠੀਕ ਆ, ਕਾਫੀ ਦਿਨ ਹੋ ਗਏ ਮੈਨੂੰ ਮਿਲੀ ਨਹੀਂ ਆ ਉਹ।
ਲੱਗਦਾ ਬਣਦੀ ਨਹੀਂ ਹੁਣ ਅੱਡ ਹੋਣ ਤੋਂ ਬਾਅਦ।
ਨਹੀਂ ਨਹੀਂ ਦੀਦੀ, ਨਾ ਬਣਨ ਵਾਲੀ ਤੇ ਕੋਈ ਗੱਲ ਨਹੀਂ ਆ। ਅਸੀਂ ਆਉਂਦੇ ਜਾਂਦੇ ਆ ਇੱਕ ਦੂਜੇ ਘਰ, ਇਹ ਥੋੜੀ ਗੱਲ ਆ ਕਿ ਜੇ ਅਸੀਂ ਅੱਡ ਅੱਡ ਹੋ ਗਈਆਂ ਵਾ ਤੇ ਅਸੀਂ ਬੋਲਦੀਆਂ ਨਹੀਂ ਇੱਕ ਦੂਜੇ ਨਾਲ। ਆ ਫੋਨ ਆਉਂਦਾ ਹੀ ਰਹਿੰਦਾ ਉਹਦਾ, ਕੋਈ ਗੱਲ ਹੋਈ ਆ?
ਪਰ ਤੂੰ ਵੱਡੀ ਹੈ ਨਾ, ਤੈਨੂੰ ਵੱਡੇ ਥਾਂ ਰੱਖਿਆ ਨਹੀਂ ਉਹਨੇ।
ਕੀ ਮਤਲਬ ਤੁਹਾਡਾ?
ਕੀ ਮਤਲਬ ਕੀ? ਜਾਣਾ ਹੀ ਪੇਕਿਆਂ ਨੂੰ ਸ਼ਾਮਾਂ ਨੂੰ, ਤੇ ਮੇਰੇ ਵੱਲ ਆਈ ਸੀ, ਮੈਨੂੰ ਕਹਿੰਦੀ ਆ ਕਿ ਦੋ ਦਿਨ ਮੇਰੇ ਘਰ ਵਾਲੇ ਨੂੰ ਰੋਟੀਆਂ ਲਾਹ ਕੇ ਦੇ ਦੀਂ ਮਗਰੋਂ। ਦੱਸ, ਤੈਨੂੰ ਕਹਿੰਦੀ ਹਾਂ, ਭਰਜਾਈ ਆ ਤੂੰ, ਰੋਟੀ ਨਹੀਂ ਲਾਹ ਕੇ ਦੇ ਸਕਦੀ ਦੋ ਦਿਨ?
ਹਰਪ੍ਰੀਤ ਨੇ ਤੁਹਾਨੂੰ ਏਦਾਂ ਕਿਹਾ?
ਆਹੋ ਭੈਣ, ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਮੈਂ ਵੀ ਲਾਹ ਦੂੰਗੀ। ਮੈਂ ਸਬਜ਼ੀ ਸੁਬਜੀ ਲਿਆ ਕੇ ਕੱਚੀ ਰੱਖ ਜਾ, ਮੈਂ ਤਾਜ਼ੀ ਬਣਾ ਦਿਆ ਕਰੂੰ ਤੇ ਫੁਲਕੇ ਚਾਰ ਲਾਹ ਦਿਆ ਕਰੂੰ ਉੱਥੇ, ਮੈਨੂੰ ਕੀ ਫਰਕ ਪੈਣ ਡਿਆ।
ਅੱਛਾ, ਉਹ ਫਿਰ ਮੈਨੂੰ ਚਾਰ ਪੰਜ ਫੋਨ ਆਏ ਆ ਤੇ ਮੈਂ ਚੁੱਕਿਆ ਨਹੀਂ ਫੋਨ, ਤੇ ਮੈਂ ਡਈ ਸੀ ਕੱਪੜੇ ਧੋਣ ਬਾਹਰ, ਉਹ ਪਤਾ ਨਹੀਂ ਲੱਗਾ ਮੈਨੂੰ। ਏਦਾਂ ਦੀ ਕੋਈ ਗੱਲ ਨਹੀਂ ਆ, ਉਹਨੇ ਗਲਤ ਸਮਝ ਲਿਆ ਹੋਣਾ ਮੈਨੂੰ।
ਪੋਚੇ ਹੀ ਪਾਈ ਜੰਨੀ।
ਨਹੀਂ ਨਹੀਂ ਦੀਦੀ, ਪੋਚੇ ਪਾਉਣ ਵਾਲੀ ਤੇ ਕੋਈ ਗੱਲ ਨਹੀਂ ਆ, ਸਾਡੀ ਤੇ ਆਪਸ ਚ ਵਾਧੂ ਬਣਦੀ ਆ, ਤੁਹਾਨੂੰ ਕਿਹਨੇ ਕਿਹਾ ਨਹੀਂ ਬਣਦੀ?
ਆਹੋ, ਤੇ ਮੈਂ ਵੇਖ ਹੀ ਲਿਆ, ਬਣਦੀ ਹੋਵੇ ਤੇ ਰੋਟੀ ਆਂਢ ਗੁਆਂਢ ਨੂੰ ਕਹਿ ਕੇ ਜਾਣੀ ਆਪਣੇ ਖਸਮ ਦੀ।
ਬਹਿ ਜਾਓ ਦੀਦੀ, ਮੈਂ ਚਾਹ ਬਣਾ ਕੇ ਲਿਆਉਣੀ ਤੁਹਾਡੇ ਵਾਸਤੇ।
ਨਹੀਂ, ਚਾਹ ਨਹੀਂ ਮੈਂ ਪੀਣੀ, ਨਿਆਣਿਆਂ ਨੇ ਜਾਣਾ ਟਿਊਸ਼ਨ ਤੇ, ਮੈਂ ਰੋਟੀ ਲਾਹੁਣੀ, ਮੈਨੂੰ ਆਟਾ ਦੇ ਥੋੜਾ ਜਿਹਾ ਪਾ ਕੇ, ਮੈਂ ਜਾਵਾਂ।
ਆਟਾ ਤੇ ਮੈਂ ਦੀਦੀ ਤੁਹਾਨੂੰ ਪਾ ਦਿੰਨੀ ਆ, ਪਰ ਏਦਾਂ ਦੀ ਕੋਈ ਗੱਲ ਨਹੀਂ ਆ ਕਿ ਸਾਡੀ ਦਰਾਣੀ ਜਠਾਣੀ ਦੀ ਬਣਦੀ ਨਹੀਂ। ਸਾਡਾ ਬਹੁਤ ਪਿਆਰ ਆ, ਤੁਸੀਂ ਐਵੇਂ ਗਲਤ ਫਹਿਮੀ 'ਚ ਨਾ ਰਿਹੋ। ਨਾਲੇ ਮੈਂ ਬਣਾ ਦਾਂਗੀ ਰੋਟੀ, ਮੈਂ ਜਾਨੀ ਆ ਨਾ ਉਹਦੇ ਵੱਲ। ਉਹ ਫੋਨ ਚੁੱਕਿਆ ਨਹੀਂ ਗਿਆ ਮੇਰੇ ਕੋਲ।
ਮੇਰੀ ਸੁਣ ਗੱਲ, ਹੁਣ ਨਾ ਕਹੀਂ ਤੂੰ, ਗਾਂਹ ਜਦੋਂ ਜਾਊਗੀ ਨਾ ਕਿਤੇ ਫੇਰ ਕਹਿ ਲਈਂ। ਉਹਨੇ ਕਹਿਣਾ ਖਰੇ ਭੈਣ ਜੀ ਬਣਾਉਣ ਦੀ ਮਾਰੀ ਉਧਰ ਕਹਿ ਆਈ ਆ। ਕੋਈ ਗੱਲ ਨਹੀਂ, ਬਣਾ ਲੂੰਗੀ ਦੋ ਚਾਰ ਦਿਨ ਮੈਂ ਉੱਥੇ। ਮੈਂ ਉਹਨੂੰ ਕਿਹਾ, ਉਹ ਕਹਿੰਦੀ ਕੋਈ ਨਹੀਂ, ਤੁਸੀਂ ਵੀ ਇੱਥੇ ਖਾਈ ਜਾਇਓ। ਚੱਲ ਮੈਂ ਆਪਣੀ ਵੀ ਉੱਥੇ ਬਣਾ ਲਿਆ ਕਰਨੀ, ਉੱਥੇ ਖਾ ਲਿਆ ਕਰਨੀ।
ਲੋ ਦੀਦੀ, ਆਪ ਖਾਣ ਵਾਲੀ ਕਿਹੜੀ ਗੱਲ ਹੈ ਰੋਟੀ? ਭਾਜੀ ਨੇ ਦੋ ਫੁਲਕੇ ਖਾਣੇ ਆ, ਮੈਂ ਇੱਥੋਂ ਰੋਟੀ ਭੇਜ ਦਾਂਗੀ। ਇਹ ਕਿਹੜੀ ਤੁਸੀਂ ਗੱਲ ਕੀਤੀ?
ਨੀ ਭੈਣ, ਹੁਣ ਮੈਂ ਕਹਿ ਆਈ ਮੈਂ ਹੁਣ ਉਹਨੂੰ ਕਹਿ ਆਈ, ਹੁਣ ਨਾ ਤੂੰ ਕਹੀਂ, ਅਗਲੀ ਵਾਰੀ ਜਦੋਂ ਕਿਤੇ ਜਾਣਾ ਹੋਊਗਾ ਨਾ ਉਹਨੂੰ, ਫੇਰ ਫੋਨ ਚੁੱਕ ਲਈਂ ਤੇ ਕਰ ਲਈਂ ਗੱਲ ਉਹਦੇ ਨਾਲ।
ਰੋਟੀ ਉੱਥੇ ਬਣਾਉਣੀ ਆ।
ਹੁਣ ਮੈਂ ਕਹੀ, ਉਹ ਅਗਲੀ ਕਹੂਗੀ ਖਰੇ ਬਣਾਉਣ ਦੀ ਮਾਰੀ ਕਹਿ ਤਾ ਭੈਣ ਜੀ ਨੇ। ਉਹਨੂੰ ਮੈਂ ਕਿਹਾ, ਉਹ ਕਹਿੰਦੀ ਸਾਫ਼ ਸਫਾਈ ਵੀ ਸਾਡੀ ਮਗਰੋਂ ਵੇਖ ਲਿਆ ਕਰੀਂ, ਮੈਂ ਸਾਰਾ ਕੁਝ ਕਰ ਲਿਆ ਕਰਨਾ। ਤੂੰ ਆਟਾ ਫੜਾ ਹੁਣ ਮੈਨੂੰ, ਬਹੁਤੀ ਗੱਲੀਂ ਨਾ ਲਾ, ਮੇਰੇ ਨਿਆਣੇ ਟਿਊਸ਼ਨ ਜਾਣਾ, ਟਾਈਮ ਹੋਣ ਡਿਆ। ਇਹ ਤੇ ਮੇਰੀਆਂ ਗੱਲਾਂ 'ਚ ਹੀ ਨਹੀਂ ਆਉਂਦੀ ਪਈ। ਇਹ ਤੇ ਐ ਦਰਾਣੀ ਦੀਆਂ ਸਿਫਤਾਂ ਪੜ੍ਹੀ ਜਾਂਦੀ ਆ, ਢੱਕ ਹੀ ਟੱਕੀ ਜਾਂਦੀ ਆ ਵੀ ਮੇਰੀ ਦਰਾਣੀ ਚੰਗੀ ਬੜੀ, ਚੰਗੀ ਬੜੀ ਆ। ਤੇ ਉਹ ਤੈਨੂੰ ਜਾਣਦੀ ਕੁਛ ਨਹੀਂ। ਉਹ ਤੇ ਇਹਦੀਆਂ ਬੁਰਾਈਆਂ ਕਰਦੀ, ਇਹਦੇ ਹੱਥੋਂ ਰੋਟੀ ਖਾਣੀ ਨਹੀਂ ਮਨਜ਼ੂਰ ਕਰਦੀ, ਤਾਈਓ ਤਾਂ ਉਹਨੇ ਇਹਨੂੰ ਕਿਹਾ ਨਹੀਂ। ਚੱਲ ਮੈਨੂੰ ਕੀ, ਮੈਂ ਤਾਂ ਮੌਜਾਂ ਲੈਣੀਆਂ ਹੀ ਆ ਨਾ।
ਹਰਪ੍ਰੀਤ ਦੀ ਤੇ ਇਹ ਬਹੁਤ ਗਲਤ ਗੱਲ ਆ। ਇਹ ਕੀ ਕੀਤਾ ਇਹਨੇ? ਘਰ ਦਾ ਨਾਂ ਰੋਸ਼ਨ ਕਰਨ ਡਈ ਆ। ਜੇ ਰੋਟੀ ਬਣਾਉਣੀ ਸੀ ਭਾਜੀ ਦੀ ਤੇ ਮੈਨੂੰ ਦੱਸ ਦਿੰਦੀ। ਸ਼ਦੈਣ ਹੈਗੀ ਆ। ਅਗਲੀ 20-20 ਗੱਲਾਂ ਸੁਣਾ ਕੇ ਗਈ ਆ ਮੈਨੂੰ। ਇਹਦੇ ਵੱਲ ਜਾਨੀ ਆ ਪਹਿਲੇ, ਕੰਮ ਕਾਜ ਤੇ ਬਾਅਦ ਚ ਕਰਦੀ ਆਣ ਕੇ।
ਮੰਮਾ, ਰੋਟੀ ਬਣਾ ਲਓ, ਭੁੱਖ ਬੜੀ ਲੱਗੀ ਆ।
ਮੇਰੀ ਗੱਲ ਸੁਣ ਅੰਸ਼। ਹਾਂਜੀ। ਰੋਟੀ ਮੈਂ ਤੇਰੀ ਬਣਾਤੀ ਆ ਤੇ ਮੇਰਾ ਬਾਊ ਨਾ ਆਪੇ ਪਾ ਕੇ ਖਾ ਲਾ ਤੇ ਉਸ ਤੋਂ ਬਾਅਦ ਹੋਮਵਰਕ ਕਰਨਾ ਬੈਠ ਕੇ, ਠੀਕ ਹੈ? ਠੀਕ ਹੈ। ਤੇ ਜਿਹੜਾ ਚੈਪਟਰ ਦਿੱਤਾ ਨਾ ਮੈਮ ਨੇ, ਉਹ ਵੀ ਲਰਨ ਕਰਨਾ ਵਾ। ਠੀਕ ਹੈ। ਤੇ ਮੈਂ ਤੇਰੀ ਚਾਚੀ ਵੱਲੋਂ ਹੋ ਕੇ ਆਈ, ਮੈਨੂੰ ਬੜਾ ਜ਼ਰੂਰੀ ਕੰਮ ਸੀ ਉੱਥੇ। ਅੱਛਾ, ਤੇ ਬਾਹਰ ਨਾ ਜਾਈਂ ਕਿਤੇ, ਮੈਂ ਹੁਣੇ ਆਈ, ਹੁਣੇ ਗਈ ਤੇ ਹੁਣੇ ਆਈ ਬਸ। ਠੀਕ ਹੈ, ਜਾਣਾ ਨਹੀਂ ਕਿਤੇ ਵੀ, ਘਰੇ ਰਹੀਂ। ਘਰ ਕੱਲਾ ਨਾ ਛੱਡ ਕੇ ਜਾਈਂ ਤੇ ਖਾ ਲਾ ਰੋਟੀ ਬਹਿ ਕੇ ਤੇ ਪੜ੍ਹ ਬਹਿ ਕੇ। ਹਰਪ੍ਰੀਤ।
ਸ਼ੰਮੀ ਦੀਦੀ ਦੀ ਆਵਾਜ਼ ਐਸ ਲਈ ਕਿੱਥੋਂ ਆ ਗਈ?
ਹਰਪ੍ਰੀਤ, ਮੈਂ ਤੈਨੂੰ ਉਧਰ ਲੱਭਣ ਡਈ।
ਆ ਜਾਓ, ਬਹਿ ਜਾਓ, ਕੁੜੀ ਸੁੱਤੀ ਨਾ, ਧਿਆਨ ਨਾਲ।
ਹੋਰ ਸੁਣਾ, ਠੀਕ ਠਾਕ?
ਹਾਂਜੀ ਹਾਂਜੀ, ਠੀਕ ਆ, ਸਤਿ ਸ਼੍ਰੀ ਅਕਾਲ।
ਠੀਕ ਆ?
ਹਾਂਜੀ ਹਾਂਜੀ, ਬੈਠੋ।
ਹੋਰ ਸੁਣਾ, ਲੀਨ ਸੌਂ ਗਈ ਆ?
ਹਾਂਜੀ, ਸੋ ਗਈ। ਅੱਜ ਕਿੱਧਰ?
ਕਿਉਂ? ਮੈਂ ਤੇ ਅਜੇ ਹਫ਼ਤਾ ਪਹਿਲੇ ਹੋ ਕੇ ਆਈ ਆ। ਆ ਤੂੰ ਹੀ ਬਾਹਰ ਦੀ ਹਵਾ ਨਹੀਂ ਲੈਂਦੀ ਕਿਤੇ। ਆ ਜਾਇਆ ਕਰ।
ਨਹੀਂ, ਸੁੱਤੀ ਹੁੰਦੀ ਐ ਇਸ ਲਈ ਫਿਰ ਏਸੀ ਤੁਹਾਨੂੰ ਪਤਾ ਮੈਨੂੰ ਆਦਤ ਹੈਗੀ ਐ, ਕੀ ਕਰਨਾ ਨਾਲ। ਤੁਹਾਡੇ ਵੱਲ ਦਿਲ ਨਹੀਂ ਲੱਗਦਾ ਮੇਰਾ, ਤੁਹਾਨੂੰ ਪਤਾ ਤੇ ਹੈਗਾ।
ਅੱਛਾ, ਮੇਰੀ ਗੱਲ ਸੁਣ ਧਿਆਨ ਨਾਲ।
ਹਾਂਜੀ।
ਤੂੰ ਜਾਣਾ ਕਿਤੇ?
ਹਾਂਜੀ, ਦੱਸੋ।
ਮੈਂ ਨਾ ਤੈਨੂੰ ਇੱਕ ਗੱਲ ਕਹਿਣ ਲੱਗੀ ਆ।
ਅੱਛਾ।
ਤੇਰਾ ਸੁਭਾਅ ਆ ਕਾਹਲਾ ਤੇ ਕਾਹਲੀ ਨਾ ਪਈਂ, ਗੱਲ ਨੂੰ ਨਾ ਜਰਾ ਧਿਆਨ ਨਾਲ ਸੋਚੀਂ। ਮੇਰੀ ਗੱਲ ਸੁਣ, ਅਸੀਂ ਦੋਵੇਂ ਜਣੀਆਂ ਅੱਡ ਅੱਡ ਹੋ ਗਈਆਂ ਵਾਂ, ਇਹਦਾ ਮਤਲਬ ਸਾਡੇ 'ਚ ਹੁਣ ਕੁਛ ਨਹੀਂ ਰਿਹਾ, ਕੋਈ ਪਿਆਰ ਨਹੀਂ ਰਿਹਾ, ਕੋਈ ਰਿਸ਼ਤਾ ਨਹੀਂ ਰਿਹਾ ਭਲਾ? ਖਤਮ ਹੋ ਗਏ ਰਿਸ਼ਤੇ ਸਾਰੇ? ਪਹਿਲੇ ਇਹ ਦੱਸ।
ਕੀ ਮਤਲਬ, ਤੁਸੀਂ ਕੀ ਕਹਿਣਾ ਚਾਹੁੰਦੇ ਜੇ?
ਨਾ ਮੈਂ ਕਹਿਣਾ ਕੀ ਆ, ਤੂੰ ਚੰਗੀ ਤਰ੍ਹਾਂ ਸਮਝਦੀ ਆ। ਆ ਗੁਰਜੀਤ ਦੀਦੀ ਘਰ ਘਰ ਫਿਰਦੀ ਆ, ਹੁਣੇ ਆਈ ਸੀ ਮੇਰੇ ਕੋਲ ਆਟਾ ਲੈਣ ਤੇ ਮੈਨੂੰ ਕਹਿਣ ਲੱਗੀ ਕਿ ਅਖੇ ਹਰਪ੍ਰੀਤ ਨੇ ਆਪਣੇ ਪੇਕੇ ਜਾਣਾ ਵਾ ਤੇ ਹਰਪ੍ਰੀਤ ਮੈਨੂੰ ਆਂਦੀ ਆ ਵੀ ਦੋ ਦਿਨ ਮੇਰਾ ਘਰ ਸਾਂਭ ਲਈਂ ਤੇ ਭਾਜੀ ਆਪਣੇ ਨੂੰ ਰੋਟੀ ਬਣਾ ਦੀਂ। ਨਾਲੇ ਅਖੇ ਮੈਂ
ਫਿਰ ਕੀ ਹੋ ਗਿਆ? ਹਾਂਜੀ, ਮੈਂ ਕਿਹਾ ਇਹਨੂੰ, ਹਾਂਜੀ, ਪਿਆਰ ਹੈ ਮੇਰਾ ਉਹਨਾਂ ਨਾਲ।
ਨਾਲੇ ਇਹ ਰੋਟੀ ਭਾਜੀ ਆਪਣੇ ਨੂੰ ਬਣਾ ਦੀਂ, ਮਾਸਾ ਕੌਲੀ ਚ ਪਾ ਦੀਂ ਸਬਜ਼ੀ ਤੇ ਨਾਲੇ ਇਹ ਆਪਣੀ ਰੋਟੀ ਬਣਾ ਕੇ ਤੇ ਉੱਥੋਂ ਲੈ ਜੀਂ। ਹੈਂ, ਅੱਜ ਆੜਾ ਜ਼ਿਆਦਾ ਨਹੀਂ ਹੋਣ ਲੱਗ ਪਿਆ? ਤੇ ਮੇਰੀ ਗੱਲ ਸੁਣ, ਮੈਂ ਕੁਛ ਨਹੀਂ ਲੱਗਦੀ ਭਾਜੀ ਦੀ?
ਲੱਗਦੇ ਤੇ ਹੈਗੇ ਹੋ ਤੁਸੀਂ, ਪਰ ਹੁਣ ਉਹਨਾਂ ਨਾਲ ਮੇਰਾ ਪਿਆਰ ਹੀ ਇੰਨਾ ਪੈ ਗਿਆ ਵੈ, ਕਿੱਦਾਂ ਦੱਸਾਂ ਤੁਹਾਨੂੰ।
ਆ ਚਾਰ ਦਿਨ ਦਾ ਪਿਆਰ ਤੈਨੂੰ ਪਿਆਰ ਦਿਸਣ ਡਿਆ ਵਾ, ਤੇ ਮੈਂ ਇੰਨੇ ਸਾਲਾਂ ਦੀ ਉਹ ਸਾਂਝੇ ਘਰ 'ਚ ਤੇਰੇ ਨਾਲ ਹੀ ਹੈਂ। ਆ ਬੱਚੀ ਤੇਰੀ ਹੋਈ, ਤੈਨੂੰ ਮੈਂ ਸਾਂਭਿਆ। ਬਿਮਾਰ ਤੂੰ ਹੋਈ, 10 ਦਿਨ ਬੁਖਾਰ ਚੜ੍ਹਿਆ ਤੈਨੂੰ, ਗਲੂਕੋਜ਼ ਲੱਗੇ ਹਸਪੀਟਲ 'ਚ, ਤੈਨੂੰ ਮੈਂ ਸਾਂਭਿਆ। ਉਹ ਪਿਆਰ ਸਾਰਾ ਖੂਹ 'ਚ ਪੈ ਗਿਆ? ਤੇ ਜਿੱਦਣ ਅੱਡ ਹੋਏ ਆ, ਤੈਨੂੰ ਮੈਂ ਇੰਨੀ ਗੱਲ ਕਹੀ ਸੀ ਵੀ ਚਲੋ ਸਾਡਾ ਗੁਜ਼ਾਰਾ ਨਹੀਂ ਹੁੰਦਾ ਇੰਨੇ ਥਾਂ 'ਚ, ਅਸੀਂ ਵੱਖ-ਵੱਖ ਆਪਣੇ ਘਰ ਬਣਾਉਣ ਲੱਗੇ ਆ, ਪਰ ਹਰਪ੍ਰੀਤ ਸਾਡੇ ਪਿਆਰ 'ਚ ਫਿੱਕ ਨਹੀਂ ਪੈਣੀ ਚਾਹੀਦੀ। ਤੇ ਮੈਂ ਗਈ ਸੀ ਨਾ ਉਦਣ ਹਸਪੀਟਲ ਰੋਟੀ ਲੈ ਕੇ, ਜਿੱਦਣ ਮੇਰੀ ਮਾਸੀ ਦੀ ਕੁੜੀ ਐਡਮਿਟ ਸੀ, ਤੇ ਮੈਂ ਤੈਨੂੰ ਇੰਨੀ ਗੱਲ ਕਹੀ ਕਿ ਹਰਪ੍ਰੀਤ ਮੇਰੇ ਘਰ ਆ, ਇਕੱਠੀਆਂ ਰੋਟੀ ਅਸੀਂ ਬਣਾਈਆਂ ਤੇ ਮੈਂ ਦੇਣ ਚੱਲੀ ਆ, ਤੇ ਘਰ ਦਾ ਧਿਆਨ ਰੱਖੀਂ। ਫਿਰ ਤੂੰ ਕਿਉਂ ਨਹੀਂ ਕਿਹਾ ਵੀ ਦੀਦੀ ਆਣ ਕੇ ਘਰ ਸਾਂਭੋ ਮੇਰਾ, ਮੈਂ ਕਿਤੇ ਜਾਣਾ ਵਾ?
ਮੈਨੂੰ ਲੱਗਾ ਤੁਹਾਡੇ ਕੋਲ ਟਾਈਮ ਨਹੀਂ ਹੋਣਾ। ਨਾਲ ਵੇਖੋ ਦੀਦੀ, ਪਤਾ ਕੀ, ਆਪਣੇ ਦਿਲ ਦੀ ਗੱਲ ਹੈ, ਉਹ ਮੇਰੇ ਨਾਲ ਬੜੀ, ਮੇਰੇ ਪਿਆਰ ਹੀ ਬੜਾ ਪੈ ਗਿਆ ਹੈ। ਹੁਣ ਦਿਲ ਦੀ ਤੇ ਹੁਣ ਦਿਲ ਨਾਲ ਰਾਹ ਹੈ ਨਾ।
ਹਰਪ੍ਰੀਤ, ਇੱਕ ਪਿਆਰ ਹੁੰਦਾ ਵਾ ਕਿ ਕੋਈ ਕਿਸੇ ਦੀ ਗੱਲ ਨਾ ਕਰੇ। ਉਹ ਛੱਤੀ ਛੱਤੀ ਗੱਲਾਂ ਕਰਦੀ ਆ ਇੱਕ ਜਨਾਨੀ ਦੀਆਂ 20-20 ਘਰਾਂ 'ਚ, ਠੀਕ ਆ? ਤੇ ਮੈਨੂੰ ਪੱਕਾ ਇੰਨਾ ਯਕੀਨ ਆ ਕਿ ਮੇਰੀਆਂ ਗੱਲਾਂ ਇੱਧਰ ਆ ਕੇ ਤੇਰੇ ਨਾਲ ਜ਼ਰੂਰ ਕਰਦੀ ਹੋਊਗੀ। ਆਪਣੇ ਦਿਲ ਕੋਲੋਂ ਪੁੱਛੀਂ ਜਰਾ, ਨਹੀਂ ਕਰਦੀ? ਬੋਲ। ਤੇਰੀਆਂ ਤੇ ਉਹਨੇ 36 ਕੀਤੀਆਂ ਉੱਥੇ ਮੇਰੇ ਨਾਲ। ਨਾਲ ਉਹਨੇ ਮੈਨੂੰ ਉਲਾਮਾ ਦਿੱਤਾ ਵੀ ਇਹ ਦਰਾਣੀ ਜਠਾਣੀ ਦੀ ਲੱਗਦਾ ਹੁਣ ਆਪਸ 'ਚ ਬਣਦੀ ਨਹੀਂ ਆ। ਇਹਦਾ ਮਤਲਬ ਵੀ ਸਾਡੀ ਤੇ ਇੱਥੇ ਕੁੱਤਿਆ ਕੁੱਤਿਆ ਹੋ ਗਈ ਸਾਰੇ ਲਾਗੇ ਮਹੱਲੇ 'ਚ ਵੀ ਇਹਨਾਂ ਦੀ ਹੁਣ ਆਪਸ 'ਚ ਬਣਦੀ ਨਹੀਂ ਆ। ਬਾਹਰ ਦੇ ਲੋਕ ਆਣ ਕੇ ਸਾਡੇ ਘਰ ਰਾਜ ਕਰਨਗੇ, ਰੋਟੀਆਂ ਪਕਾਉਣਗੇ, ਖਾਣਗੇ ਵੀ, ਲੈ ਕੇ ਜਾਣਗੇ ਵੀ ਤੇ ਪਿਆਰ ਵੀ ਪਾਉਣਗੇ। ਐਡੀ ਮੈਂ ਬੇਗਾਨੀ ਹੋ ਗਈ ਹੁਣ।
ਹੁਣ ਆਈ ਤੁਹਾਡੇ ਵੱਲ?
ਹਾਂ, ਮੇਰੇ ਘਰੋਂ ਆਟਾ ਖੜਿਆ, 5-6 ਦਿਨ ਹੋ ਗਏ, ਮੇਰੇ ਘਰੋਂ ਖੰਡ ਖੜੀ, ਪੱਤੀ ਖੜੀ, ਉਹ ਅਜੇ ਵਾਪਸ ਨਹੀਂ ਦਿੱਤੀ। ਤੇ ਮੈਡਮ ਫੇਰ ਆਂਦੀ ਆਟੇ ਦਾ ਇਹ ਕਟੋਰਾ ਭਰ ਦੋ। ਮੈਂ ਤੇ ਆਖਿਆ, ਮੈਂ ਕਿਹਾ ਪਹਿਲੀਆਂ ਚੀਜ਼ਾਂ ਦੇ ਕੇ ਜਾ ਪਹਿਲੇ।
ਨਹੀਂ, ਚੀਜ਼ ਦੀ ਤੇ ਕੋਈ ਗੱਲ ਨਹੀਂ, ਚਲੋ ਮੇਰੇ ਕੋਲ ਵੀ ਖੰਡ ਲੈਣ ਆਈ ਸੀ, ਮੈਂ ਦੇ ਦਿੱਤੀ ਉਹਨੂੰ ਕਿਲੋ ਖੰਡ।
ਤੇ ਕਹਿੰਦੀ ਕੀ ਹੈ ਮੇਰੇ ਬਾਰੇ ਤੁਹਾਨੂੰ?
ਕਹਿੰਦੀ ਇਹ ਸੀ ਵੀ ਤੁਹਾਡੀ ਦਰਾਣੀ ਜਠਾਣੀ ਦੀ ਹੁਣ ਆਪਸ ਚ ਬਣਦੀ ਨਹੀਂ, ਤੁਹਾਨੂੰ ਪਤਾ ਹਰਪ੍ਰੀਤ ਪੇਕੇ ਚੱਲੀ ਹੈ? ਮੈਂ ਕਿਹਾ ਨਹੀਂ, ਮੈਨੂੰ ਨਹੀਂ ਪਤਾ। ਮੈਂ ਸਗੋਂ ਪੋਚੇ ਪਾ ਤੇ ਮੇਰੇ ਨਾਲ ਲੱਗੀ ਸੀ ਚੁਗਲੀਆਂ ਕਰਨ ਤੇ ਮੈਂ ਨਾ ਅੱਗੋਂ ਹਾਮੀ ਨਹੀਂ ਭਰੀ। ਮੈਂ ਕਿਹਾ ਪੰਜ ਛੇ ਹਰਪ੍ਰੀਤ ਦੇ ਫੋਨ ਆਏ ਆ, ਮੈਂ ਕੱਪੜੇ ਧੋਣ ਡਈ ਸੀ, ਮੈਂ ਚੁੱਕੇ ਨਹੀਂ ਆ। ਕੋਈ ਗੱਲ ਨਹੀਂ, ਮੈਂ ਪਤਾ ਕਰਦੀ ਕੀ ਗੱਲ ਆ। ਉਹਨੇ ਗਲਤ ਸਮਝ ਲਿਆ ਹੋਣਾ ਵੀ ਦੀਦੀ ਖਰੇ ਫੋਨ ਨਹੀਂ ਚੁੱਕਦੀ, ਸਾਡੇ ਤੇ ਇਹੋ ਜਿਹੀ ਗੱਲ ਹੀ ਕੋਈ ਨਹੀਂ। ਮੈਂ ਉੱਥੇ ਮੇਰਾ ਆਹ ਕੀਤਾ ਕਰਾਇਆ ਉੱਥੇ ਕੀ ਕਰੂਗਾ, ਪਰਦੇ ਪਾਉਣ ਵਾਲੇ ਕੀ ਕਰੂਗਾ, ਜਦੋਂ ਤੂੰ ਸਾਰਾ ਚਿੱਠਾ ਖੋਲ ਕੇ ਲੋਕਾਂ ਦੇ ਅਗਾੜੀ ਰੱਖਣ ਡਈ ਆ ਵੀ ਆਹ ਕੁਝ ਹੈਗਾ ਸਾਡੇ 'ਚ। ਦੱਸ ਮੈਨੂੰ।
ਮੈਨੂੰ ਕੀ ਪਤਾ ਇਹ ਕੁਝ ਕਰਦੀ ਫਿਰਦੀ ਹੈ।
ਹਰਪ੍ਰੀਤ, ਆ ਨਿਆਣਪੁਣਾ ਛੱਡ ਦੇ।
ਮੈਂ ਤੇ ਕਿਹਾ ਜਿੱਥੇ ਦੋ ਫੁਲਕੇ ਇਹਨਾਂ ਦੇ ਬਣਾਏਗੀ, ਦੋ ਫੁਲਕੇ ਆਪ ਬਣਾ ਲੇ।
ਕੁੜੀ ਹੁਣ ਤੇਰੇ ਜਿੱਡੀ ਹੋਣ ਡਈ ਆ।
ਮੈਨੂੰ ਕੀ ਪਤਾ ਵੀ ਇਹਦੇ ਦਿਲ 'ਚ ਕੁਝ ਹੋਰ ਹੀ ਹੈਗਾ ਵਾ, ਢਿੱਡ 'ਚ ਕੁਝ ਹੋਰ ਹੈਗਾ ਵਾ।
ਜਿੰਨਾ ਲੋਕਾਂ ਨੂੰ ਮੈਂ ਜਾਣਦੀ ਆ ਨਾ, ਓਨਾ ਤੂੰ ਨਹੀਂ ਜਾਣਦੀ। ਤੇ ਤੈਨੂੰ ਮੈਂ ਇਸੇ ਕਰਕੇ ਕਿਹਾ ਵਾ ਕਿ ਘਰ ਦਾ ਨਾਂ ਨਾ ਕੱਢੀਂ ਬਾਹਰ। ਹੁਣ ਮੈਂ ਕੋਈ ਬੰਦਾ, ਕੋਈ ਜਨਾਨੀ ਆਖ ਜੇ ਹਾਂ ਕਿ ਤੇਰੀ ਜਠਾਣੀ ਨੇ ਤੇਰੇ ਵੱਲੋਂ ਕੋਈ ਗੱਲ ਕੀਤੀ, ਤੇ ਜਾ ਮੈਂ ਨੀਵੇਂ ਥਾਂ ਬਹਿ ਜਾਊਂਗੀ। ਤੂੰ ਕਿਉਂ ਘਰ ਦਾ ਨਾਂ ਰੋਸ਼ਨ ਕਰਨ ਡਈ, ਕਿਉਂ ਗੱਲਾਂ ਕਰਨ ਡਈ ਬਾਹਰ, ਕਿਉਂ ਲੋਕਾਂ ਨੂੰ ਆਪਣੇ ਘਰ ਵਾੜ ਵਾੜ ਕੇ ਤੇ ਸਾਰਾ ਭੇਤ ਦੇਣ ਡਈ? ਇਹ ਲੋਕੀ ਕਿਸੇ ਦੇ ਨਹੀਂ ਬਣਦੇ ਹੁੰਦੇ, ਉਹ ਸਿਰਫ ਆਉਂਦੀ ਸੂਹਾਂ ਲੈਣ। ਜੇ ਏਡੀ ਤੇਰੀ ਸਕੀ ਆ, ਤੇਰੇ ਨਾਲ ਪਿਆਰ ਕਰਦੀ, ਮੇਰੇ ਵੱਲ ਖੇਹ ਖਾਣ ਜਾਂਦੀ ਆ? ਦੱਸ ਮੈਨੂੰ।
ਇਹ ਸਵਾਦ ਲੈਣ ਆਈ ਤੁਹਾਡੇ ਵੱਲ।
ਸਵਾਦ ਲੈਂਦੀ, ਨਾਲੇ ਚੀਜ਼ਾਂ ਲੈ ਜਾਂਦੀ, ਨਾਲੇ ਸਵਾਦ ਲੈਂਦੀ। ਦੋਹਰੀਆਂ ਦੋਹਰੀਆਂ ਚੀਜ਼ਾਂ ਮਿਲਦੀਆਂ ਉਹਨੂੰ, ਉਹ ਕਿਉਂ ਨਾ ਆਵੇ? ਨਾਲੇ ਇੱਥੇ ਤੇ ਚਾਰ ਦਿਨ ਰੋਟੀਆਂ ਬਣਾਏਗੀ, ਖਾਏਗੀ ਸਬਜ਼ੀਆਂ, ਨਾਲੇ ਘਰ ਨੂੰ ਲੈ ਜਾਏਗੀ। ਤੇ ਤੇਰੇ ਵਰਗੀ ਪਾਗਲ।
ਆਹੋ, ਮੈਂ ਤਾਂ ਸੋਚਿਆ ਹੀ ਨਹੀਂ, ਮੈਨੂੰ ਤਾਂ ਸਮਝ ਨਹੀਂ ਲੱਗੀ।
ਤੂੰ ਨਹੀਂ ਸੋਚਣਾ, ਤੇਰੇ ਦਿਮਾਗ ਨੂੰ ਉੱਲੀ ਲੱਗੀ ਹੋਈ ਆ, ਉਹ ਖੋਲਣੀ ਪੈਣੀ ਆ। ਤੇ ਮੈਂ ਨਾ ਹੁਣ ਤੇਰੇ ਘਰ ਵਾਲੇ ਨਾਲ ਗੱਲ ਕਰਨੀ, ਦਿਓਰ ਆਪਣੇ ਨਾਲ।
ਨਹੀਂ, ਤੁਸੀਂ ਇਹਨਾਂ ਨਾਲ ਕੋਈ ਗੱਲ ਨਾ ਕਰਿਓ। ਚਲੋ ਮੇਰੇ ਕੋਲ ਗਲਤੀ ਹੋ ਗਈ, ਮੈਨੂੰ ਮਾਫ ਕਰ ਦਿਓ, ਮੈਂ ਸਮਝ ਗਈ ਹਾਂ। ਮੈਨੂੰ ਤੇ ਪਹਿਲਾਂ ਇਹਦੀ ਗੇਮ ਹੀ ਨਹੀਂ ਸਮਝ ਲੱਗੀ ਕਿੰਨੀ ਦੇਰ।
ਵੇਖ ਹਰਪ੍ਰੀਤ, ਅਸੀਂ ਅੱਡ ਹੋਈਆਂ ਵਾਂ ਵੀ ਸਾਨੂੰ ਖੁੱਲਾ ਥਾਂ ਮਿਲ ਜੇ, ਦੋ ਦੋ ਕਮਰੇ ਆ ਜਾਣ, ਰਸੋਈ ਆ ਜੇ, ਚੱਲ ਇੱਕ ਇੱਕ ਪੋਰਸ਼ਨ ਸਾਨੂੰ ਆ ਜੇ, ਅਸੀਂ ਤਾਂ ਵੱਖ-ਵੱਖ ਬਣਾਏ ਆ। ਇਹਦਾ ਮਤਲਬ ਨਾ ਇਹ ਨਹੀਂ ਹੈਗਾ ਕਿ ਅਸੀਂ ਦੋਵੇਂ ਇੱਕ ਦੂਜੇ ਤੋਂ ਵਿਛੜ ਗਈਆਂ, ਸਾਡੇ 'ਚ ਹੁਣ ਰਿਸ਼ਤਾ ਨਹੀਂ ਰਿਹਾ। ਕੋਈ ਤੈਨੂੰ ਦੁੱਖ ਹੋਏਗਾ, ਸੁੱਖ ਹੋਏਗਾ, ਮੈਂ ਤੇਰੇ ਨਾਲ ਹਾਜ਼ਰ ਹਾਂ। ਤੇ ਮੈਂ ਵੀ ਇਹੋ ਚਾਹੁੰਦੀ ਆ ਕਿ ਮੈਨੂੰ ਕੋਈ ਦੁੱਖ ਸੁੱਖ ਹੋਵੇ ਤੇ ਮੇਰੀ ਦਰਾਣੀ ਭੈਣਾਂ ਵਰਗੀ ਮੇਰੇ ਨਾਲ ਖੜੇ।
ਠੀਕ ਹੈ ਦੀਦੀ।
ਕਿਸੇ ਦੀ ਜ਼ਰੂਰਤ ਨਹੀਂ ਪੈਂਦੀ ਗੱਲ ਕਰਨ ਦੀ ਬਾਹਰੋਂ, ਜਿੱਥੇ ਮਰਜ਼ੀ ਰਹੀਏ ਹਾਂ ਅਸੀਂ। ਅੱਜ ਇਹ ਕੰਮ ਹੋ ਗਿਆ, ਅੱਗੇ ਤੋਂ ਨਹੀਂ ਹੋਣਾ ਚਾਹੀਦਾ, ਨਹੀਂ ਤੇ ਮੇਰੇ ਤੋਂ ਬੁਰਾ ਕੋਈ ਨਹੀਂ। ਮੈਂ ਦੋਵਾਂ ਭਰਾਵਾਂ ਨੂੰ ਬਿਠਾ ਕੇ ਤੇ ਸਾਰੀ ਗੱਲ ਕਰਨੀ ਫਿਰ।
ਨਹੀਂ ਦੀਦੀ, ਇਹਨਾਂ ਨਾਲ ਕੋਈ ਗੱਲ ਨਾ ਕਰਿਓ। ਮੈਂ ਕੋਈ ਗੱਲ ਨਹੀਂ, ਹੁਣ ਜੋ ਵੀ ਕੋਈ ਗੱਲ ਹੈ ਤੁਹਾਡੇ ਨਾਲ ਕਰਿਆ ਕਰਾਂਗੀ, ਜੇ ਕਿਤੇ ਆਣਾ ਜਾਣਾ ਤੁਹਾਨੂੰ ਦੱਸਿਆ ਕਰਾਂਗੀ। ਇਹਨਾਂ ਨਾਲ ਕੋਈ ਗੱਲ ਨਾ ਕਰਿਓ।
ਤੇ ਦੂਜੀ
ਤੇ ਮੈਂ ਹੁਣ ਗੁਰਜੀਤ ਨਾਲ ਕੋਈ ਗੱਲ ਨਹੀਂ ਕਰਿਆ ਕਰਾਂਗੀ।
ਮੈਂ ਦੱਸਦੀ ਆ, ਘਰ ਭਾਵੇਂ ਤਾਲੇ ਮਾਰ ਜਾ, ਜੋ ਵੀ ਹੈ ਚਾਬੀ ਉਹਨੂੰ ਦੇ ਦੇ।
ਅੱਛਾ।
ਤੇ ਉਹਨੂੰ ਕਹਿ ਵੀ ਰੋਟੀ ਮੇਰੇ ਕੋਲ ਖਾਵੇ ਆਣ ਕੇ ਦੋ ਦਿਨ, ਤੇ ਉਹ ਤੇਰੇ ਘਰ ਨਹੀਂ ਵੜਨੀ ਚਾਹੀਦੀ।
ਨਹੀਂ, ਮੈਂ ਉਹਨੂੰ ਮਨਾ ਕਰ ਦਾਂਗੀ, ਮੈਂ ਕਰ ਲਿਆ ਇੰਤਜ਼ਾਮ, ਕੋਈ ਗੱਲ ਨਹੀਂ। ਤੇ ਹੁਣ ਜੇ ਆਈ ਤੇ ਮੈਂ ਕੋਈ ਉਹਦੀ ਗੱਲ ਨਹੀਂ, ਹਾਮੀ ਨਹੀਂ ਭਰਿਆ ਕਰਨੀ।
ਉਹਨੂੰ ਕਹਿ ਹੋ ਗਿਆ ਅਰੇਂਜਮੈਂਟ, ਦੀਦੀ ਨੇ ਘਰ ਸਾਂਭਣਾ ਵਾ।
ਚਲੋ ਫਿਰ ਤੁਸੀਂ ਆਪਣੇ ਭਾਜੀ ਨੂੰ ਰੋਟੀ ਦਾ ਕਰ ਦਿਆ ਕਰੋ, ਤੁਹਾਨੂੰ ਤਾਂ ਕਹਿਣ ਦੀ ਲੋੜ ਹੀ ਨਹੀਂ, ਚਲੋ ਤੁਸੀਂ ਤੇ ਘਰ ਦੇ ਹੀ ਹੋ। ਚਲੋ।
ਅੱਗੇ ਤੇ ਮੈਂ ਕਿਹਾ ਉਹਨੂੰ ਕਦੀ
ਮੈਨੂੰ ਮਾਫ ਕਰ ਦਿਓ, ਮੈਂ ਤੇ ਗੱਲ ਸੱਚੀ ਸੋਚੀ ਨਹੀਂ ਕਿ ਕੀ ਕਰਦੀ ਪਈ ਮੈਂ।
ਮੈਂ ਉਹਦੀ ਗੱਲਾਂ 'ਚ ਆ ਗਈ, ਮੈਂ ਵੀ ਸਵਾਦ ਲਈ ਜਾਨੀ, ਹਾਂ ਹਾਂ ਕਰੀ ਜਾਨੀ। ਦੀਦੀ, ਤੁਹਾਨੂੰ ਕੀ ਦੱਸਾਂ, ਉਹ ਤੁਹਾਡੀ ਕੋਈ ਗੱਲ ਮੈਂ ਤੁਹਾਨੂੰ ਕਵਾਂ, ਮੈਂ ਕਿਹਾ ਆਓ, ਮੈਂ ਨਹੀਂ ਬੁਲਾਉਂਦੀ ਉਹਨੂੰ। ਚਲੋ ਸੌਰੀ, ਹੁਣ ਕੋਈ ਗੱਲ ਨਹੀਂ।
ਚੱਲ ਕੋਈ ਗੱਲ ਨਹੀਂ, ਬਾਰ-ਬਾਰ ਨਾ ਸੌਰੀ ਮੰਗਣ ਦੀ ਲੋੜ ਨਹੀਂ ਹੈ ਹਰਪ੍ਰੀਤ, ਅੱਗੇ ਤੋਂ ਸਮਝਦਾਰ ਬਣ ਕੇ ਰਹੀਂ। ਲੋਕਾਂ ਦਾ ਨਾ ਕੋਈ ਦੀਨ ਧਰਮ ਨਹੀਂ ਹੁੰਦਾ। ਇਹ ਲੋਕੀ ਨਾ ਰੀਤ ਨੀਤੀ ਅਪਣਾਉਂਦੇ ਨੇ, ਪਾੜੋ ਤੇ ਰਾਜ ਕਰੋ। ਦੋ ਧਿਰਾਂ ਨੂੰ ਪਾੜਨਗੇ ਤੇ ਆਪ ਰਾਜ ਕਰਨਗੇ, ਨਹੀਂ ਤੇ ਇਹਨਾਂ ਨੂੰ ਕਿਹਨੇ ਪੁੱਛਣਾ? ਉਹਨਾਂ ਨੂੰ ਨਾ ਆਦਤ ਹੁੰਦੀ ਘਰ ਘਰ ਜਾਣ ਦੀ ਤੇ ਤਮਾਸ਼ਾ ਵੇਖਣ ਦੀ ਤੇ ਲੋਕਾਂ ਦੀਆਂ ਗੱਲਾਂ ਕਰਨ ਦੀ। ਉਹ ਤੇ ਵਿਹਲੀ ਹੈਗੀ, ਸਾਰਾ ਦਿਨ ਮੰਗ ਕੇ ਖਾ ਲੈਂਦੀ ਆ ਤੇ ਘਰ ਘਰ ਗੱਲਾਂ ਕਰਦੀ।
ਚਲੋ ਉਹਦਾ ਵੀ ਭਲਾ ਹੋਵੇ ਗੁਰਜੀਤ ਦਾ, ਜਿਹੜੀ ਤੁਹਾਡੇ ਵੱਲ ਚਲੇ ਗਈ, ਤੇ ਤੁਹਾਡੇ ਵੱਲ ਨਾ ਜਾਂਦੀ ਤੇ ਤੁਸੀਂ ਮੇਰੇ ਵੱਲ ਨਾ ਆਂਦੇ, ਮੈਨੂੰ ਪਤਾ ਕੀ ਲੱਗਣਾ ਸੀ?
ਮੈਨੂੰ ਤੇ ਚੜ੍ਹ ਗੁੱਸਾ ਗਿਆ ਸੁਣ ਕੇ ਉਹਦੀਆਂ ਗੱਲਾਂ। ਮੈਂ ਕਿਹਾ ਪਹਿਲੇ ਇਹਦੀ ਖਬਰ ਲੈ ਕੇ ਆਵਾਂ। ਅੰਸ਼ ਰੋਟੀ ਪਾਣੀ ਮੰਗਣ ਡਿਆ ਸੀ ਘਰੇ।
ਕੋਈ ਗੱਲ ਨਹੀਂ।
ਤੇ ਮੈਂ ਕਿਹਾ ਮੈਂ ਆਣ ਕੇ ਦਿੰਨੀ ਆ।
ਚਲੋ ਬੈਠੋ ਤੁਸੀਂ, ਚਾਹ ਪੀਨੇ ਆ। ਮੈਂ ਤੇ ਪੀ ਕੇ ਹਟੀ ਆ, ਕੋਈ ਠੰਡਾ ਲਿਆਨੀ ਆ। ਦੱਸੋ ਕੀ ਖਾਓਗੇ?
ਮੈਂ ਕੋਈ ਪ੍ਰਾਹੁਣੀ ਆਈ ਜਿਹੜਾ ਤੂੰ ਠੰਡਾ ਲੈ ਕੇ ਆਉਣਾ?
ਓਹੋ, ਚਲੋ।
ਜਾਂ ਚਾਹ ਕੱਪ ਬਣਾ, ਪੀਨੇ।
ਚਲੋ ਚਾਹ ਲਿਆਨੀ ਆ।
ਆਪਣਾ ਮੇਰਾ ਘਰ ਆ, ਦੱਸ।
ਆਹੋ।
ਕਮਲੀ ਨਾ ਹੋਵੇ।
ਠੀਕ ਹੈ।
ਕੁੜੀ ਨੂੰ ਵੇਖ ਲੈ, ਜੇ ਨਾਲ ਖੜਨਾ ਲੈ ਜਾ, ਨਹੀਂ ਤੇ ਮੇਰੇ ਵੱਲ ਛੱਡ ਜਾ ਦੋ ਦਿਨ ਭਾਵੇਂ।
ਨਹੀਂ, ਨਾਲ ਲੈ ਜੰਨੀ ਆ, ਇੰਜੋਏ ਕਰ ਲੇਗੀ ਉੱਥੇ।
ਚੱਲ ਠੀਕ ਹੈ। ਚੱਲ ਸ਼ੁਕਰ ਹੈ, ਸਮਝ ਤੇ ਗਈ। ਮੈਂ ਨਹੀਂ ਚਾਹੁੰਦੀ ਅਸੀਂ ਅੱਡ ਰਹੀਏ, ਅਸੀਂ ਇਕੱਠੇ ਰਹੀਏ, ਸਾਡੇ ਘਰ ਦਾ ਨਾਂ ਰੋਸ਼ਨ ਹੋਵੇ, ਸਭ ਵਧੀਆ ਰਵੇ। ਰਿਸ਼ਤੇ ਜਿੱਥੇ ਵੀ ਰਹਿਣ ਨਾ, ਘੁਲ ਮਿਲ ਕੇ ਰਹਿਣ। ਲੈ ਕੀ ਜਾਣਾ ਦੁਨੀਆ ਤੋਂ, ਇਹੋ ਤੇ ਹੱਸ ਦੰਦਾਂ ਦੀ ਪ੍ਰੀਤ ਆ। ਜੇ ਅਸੀਂ ਆਪਣਾ ਆਪ ਵਿਖਾਵਾਂਗੇ ਤੇ ਲੋਕੀ ਤੇ ਹੋਰ ਸਾਨੂੰ ਵੇਖਣਗੇ।